ਅੱਗੇ ਤੁਸੀਂ ਅਕਾਲੀ ਦਲ ਦੇ ਨਾਲ ਰਲ ਕੇ ਲੜਦੇ ਸੀ, ਤੁਹਾਨੂੰ ਆਸ ਹੁੰਦੀ ਸੀਗੀ ਕਿ ਦੋ ਤਿੰਨ ਸੀਟਾਂ ਤੁਹਾਨੂੰ ਆ ਜਾਂਦੀਆਂ ਸੀ, ਤਾਂ ਹੁਣ ਤੁਸੀਂ ਇਕੱਲੇ ਲੜ ਰਹੇ ਹੋ, ਲੱਗਦਾ ਹੈ ਕਿ ਇੱਥੇ ਕੋਈ ਸੀਟ ਨਿਕਲੂ?
ਜਲੰਧਰ ਦੀ ਰੈਲੀ ਤੋਂ ਬਾਅਦ ਪੰਜਾਬ ਦੇ ਵਿੱਚ ਇੱਕ ਤਰੀਕੇ ਨਾਲ ਰਾਜਨੀਤਿਕ ਤੌਰ ਦੇ ਉੱਤੇ ਹਲਚਲ ਹੋਈ। ਆਪ ਮੁਹਾਰੇ ਜਿਹੜੇ ਲੋਕ ਆ ਪਿੰਡਾਂ ਦੇ ਵਿੱਚੋਂ ਜਿਹੜੇ ਆ ਉਹ ਰੈਲੀਆਂ ਦੇ ਵਿੱਚ ਆਏ, Narendra Modi ਜੀ ਨੂੰ ਸੁਣਨ ਦੇ ਵਾਸਤੇ ਆਏ। ਇਹ ਤੇ ਅਕਾਲੀ ਦਲ ਵਾਲੇ ਸੀਗੇ ਜਿਨ੍ਹਾਂ ਨੇ ਸਾਡੇ ਨਾਲ ਪਹਿਲਾਂ ਤੇ ਆਪ ਉਤਸ਼ਾਹਿਤ ਕਰਕੇ ਬਿੱਲ ਬਣਵਾਏ। ਮੋਦੀ ਜੀ ਦੀ ਕੈਬਨਿਟ ਦੇ ਵਿੱਚ ਹਰਸਿਮਰਤ ਕੌਰ ਬਾਦਲ ਜੀ ਕਹਿੰਦੇ ਹੁੰਦੇ ਸੀਗੇ ਬਿੱਲ ਬਹੁਤ ਅੱਛੇ ਹੈ ਪੰਜਾਬ ਕੇ ਲਈ, ਬਹੁਤ ਅੱਛਾ ਕਿਸਾਨੋਂ ਕੇ ਲਈ ਯੋਗਦਾਨ ਹੈ ਮੋਦੀ ਜੀ ਦਾ।
ਬੀਜੇਪੀ ਦੇ ਲੀਡਰ, ਬੀਜੇਪੀ ਦੇ ਵਰਕਰ ਨਾਰਾਜ਼ ਇਸ ਕਰਕੇ ਕਿ ਕਾਂਗਰਸ ਦੇ ਵਿੱਚੋਂ ਆਏ ਲੀਡਰ ਪ੍ਰਧਾਨ ਬਣਾ ਤੇ ਸੁਨੀਲ ਜਾਖੜ ਹੋਣੀ, ਪਰਮਿੰਦਰ ਬਰਾੜ ਹੋਣੀ, ਅਕਾਲੀ ਦਲ ਦੇ ਵਿੱਚੋਂ ਆਏ ਕੇਵਲ ਢਿੱਲੋਂ ਹੋਣੀ ਜਾਂ ਹੋਰ ਬਹੁਤ ਸਾਰੇ ਲੀਡਰ, ਕਿ ਹੁਣ ਭਾਜਪਾ ਦੇ ਵਿੱਚ ਬਾਹਰਲਿਆਂ ਦੀ ਸਰਦਾਰੀ।
Narendra Modi ਜੀ ਦੀਆਂ, ਅਮਿਤ ਸ਼ਾਹ ਜੀ ਦੀਆਂ, ਕਮਲ ਦੇ ਫੁੱਲ ਦੀਆਂ ਕੋਈ ਚੰਗੀਆਂ ਨੀਤੀਆਂ ਵਾ ਜਿਹਦੇ ਕਰਕੇ ਦੂਸਰਾ ਨੇਤਰਤਵ ਦੀ ਜਿਹੜੀ ਪਾਰਟੀ ਆ ਉਹ ਛੱਡ ਕੇ ਆ ਰਹੀ ਆ।
ਔਰ ਉਧਰੋਂ ਅਮਿਤ ਸ਼ਾਹ ਆਉਂਦੇ ਆ ਪੰਜਾਬ ਦੇ ਵਿੱਚ, ਉਹ ਕਹਿੰਦੇ ਕਿ ਜੇ ਸਾਡੀ ਤੀਜੀ ਵਾਰੀ ਸਰਕਾਰ ਰਿਪੀਟ ਹੋ ਗਈ ਤਾਂ ਇਹਨਾਂ ਦਾ ਪੰਜਾਬ ਦੇ ਵਿੱਚ ਬਹੁਤੀ ਦੇਰ ਸਰਕਾਰ ਚੱਲਣੀ ਨਹੀਂ। ਕੋਈ ਅੰਦਰ ਖਾਤੇ ਚੱਲ ਰਹੀ ਹੈ ਗੱਲਬਾਤ?
ਦੇਖੋ, ਇਹ ਲੋਕਾਂ ਨੇ ਝੂਠੇ ਵਾਅਦੇ ਕਰਕੇ ਕੇਜਰੀਵਾਲ ਨੇ ਪਾਪ ਕਮਾਇਆ। ਭੋਲੇ ਭਾਲੇ ਪੰਜਾਬ ਦੇ ਲੋਕਾਂ ਨੂੰ ਵਰਗਲਾ ਕੇ, ਝੂਠੇ ਸੁਪਨੇ ਦਿਖਾ ਕੇ ਉਹਨਾਂ ਦੇ ਕੋਲ ਵੋਟਾਂ ਲਈਆਂ ਔਰ ਅੱਜ ਕੀ ਨੇਤਰਤਵ ਦਿੱਤਾ। ਇਹ ਆਪਣੇ ਲੀਡਰ, ਚੰਗੀ ਲੀਡਰਸ਼ਿਪ ਜਿਹੜੀ ਆ ਉਹਦਾ ਇੱਕ ਪਰਫਾਰਮੈਂਸ ਨਹੀਂ ਦੇ ਸਕੇ। ਇਹ ਆਪਣੇ ਭਾਰ ਦੇ ਨਾਲ ਆਪ ਡਿੱਗ ਜਾਣਾ ਵਾ ਇਹਨਾਂ ਨੇ। ਕਿਹੜੇ ਮੂੰਹ ਦੇ ਨਾਲ ਕਟਾਰੂ ਚੱਕ ਜੀ ਔਰ ਮੁੱਖ ਮੰਤਰੀ ਜੀ ਆਪਣੇ ਮੰਤਰੀਆਂ ਦੀਆਂ ਅਸ਼ਲੀਲ ਵੀਡੀਓ ਦੇ ਉੱਤੇ ਚਾਦਰ ਪਾ ਕੇ ਤੇ ਮਤਲਬ ਉਹਨਾਂ ਨੂੰ ਚੋਣ ਪ੍ਰਚਾਰ ਕਰਨ ਵਾਸਤੇ ਜਾ ਰਹੇ ਆ ਸਾਡੇ ਗੁਰਦਾਸਪੁਰ ਦੇ ਉੱਤੋਂ। ਜਿਹੜੇ ਇੱਕ ਮਿੰਟ ਦੇ ਵਿੱਚ ਲਾਈਵ ਹੋਣ ਵਾਲੇ ਸਰਦਾਰ ਪ੍ਰਤਾਪ ਸਿੰਘ ਬਾਜਵਾ ਜਾਂ ਰਾਜਾ ਵੜਿੰਗ, ਇੱਕ ਵਾਰ ਵੀ ਉਸ ਮੰਤਰੀ ਬਲਕਾਰ ਸਿੰਘ ਦੀ ਕੋਈ ਨਿਖੇਧੀ ਨਹੀਂ ਕੀਤੀ। ਕੋਈ ਮੁੱਖ ਮੰਤਰੀ ਹੈਗਾ ਜਿਹਨੇ ਆਪਣੇ ਕੋਲ ਕੋਈ ਡਿਪਾਰਟਮੈਂਟ ਨਾ ਰੱਖਿਆ ਹੋਵੇ? ਪਹਿਲਾ ਮੁੱਖ ਮੰਤਰੀ ਆ। ਫਿਰ ਜਿਵੇਂ ਸਾਡੇ ਰਾਜਨਾਥ ਜੀ ਕਹਿੰਦੇ ਸੀਗੇ, ਪਿਛਲੇ ਦਿਨ ਰੈਲੀ 'ਚ ਕਹਿ ਕੇ ਗਏ ਆ, ਵਰਕ ਫਰੋਮ ਹੋਮ ਤੇ ਆਪਾਂ ਸੁਣਦੇ ਰਹੇ ਆ, ਲੇਕਿਨ ਵਰਕ ਫਰੋਮ ਜੇਲ੍ਹ ਪਹਿਲੀ ਵਾਰ ਸੁਣਿਆ ਵਾ ਕਿ ਇਹ ਮੁੱਖ ਮੰਤਰੀ ਘੱਟ ਤੇ ਪਾਇਲਟ ਵੱਧ ਬਣੇ ਹੋਏ ਆ। ਉਹਨਾਂ ਦੇ ਸਰ ਪੰਜਾਬ ਸਰਕਾਰ ਦੇ ਹੈਲੀਕਾਪਟਰ 'ਚ ਬੈਠ ਕੇ ਉਹਨਾਂ ਨੂੰ ਦੇਸ਼ ਦੇ ਵੱਖ-ਵੱਖ ਸੂਬਿਆਂ ਦੇ ਵਿੱਚ ਸੈਰ ਕਰਵਾਉਂਦੇ ਆ। ਇਹ ਪੰਜਾਬੀਆਂ ਦੇ ਨਾਲ ਮੁੱਖ ਮੰਤਰੀ ਸਾਹਿਬ ਧਰੋਹ ਕਮਾ ਰਹੇ ਆ।
ਸਾਡੇ ਨਾਲ ਪੰਜਾਬ ਭਾਜਪਾ ਦੇ ਬੇਬਾਕ ਬੁਲਾਰੇ ਅਤੇ ਨਿਧੜਕ ਤੌਰ ਤੇ ਬੋਲਣ ਦੇ ਲਈ ਜਾਣੇ ਜਾਂਦੇ ਯਾਦਵਿੰਦਰ ਸਿੰਘ ਬੁੱਟਰ ਸਾਹਿਬ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਕਿ ਆਖਰ ਪੰਜਾਬ ਦੇ ਵਿੱਚ ਜੋ ਅੱਜ ਕੱਲ੍ਹ ਸਰਗਰਮੀਆਂ ਭਾਜਪਾ ਦੀਆਂ ਨੇ ਔਰ ਕਿੰਨੀਆਂ ਕੁ ਉਮੀਦ ਹੈਗੀ ਆ ਇਹਨਾਂ ਨੂੰ ਸੀਟਾਂ ਪੰਜਾਬ ਦੇ ਵਿੱਚ ਆਉਣ ਦੀ, ਔਰ ਹੋਰ ਕੁਝ ਰਾਜਨੀਤਿਕ ਮਸਲਿਆਂ ਤੇ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਮੈਂ ਸਵਾਗਤ ਕਰਦਾ ਬੁੱਟਰ ਸਾਹਿਬ, ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਸਿੱਧੂ ਸਾਹਿਬ, ਤੁਹਾਡੇ ਲੋਕਨਾਥ ਚੈਨਲ ਦੇ ਸਾਰੇ ਸਰੋਤਿਆਂ ਦਾ ਔਰ ਵੇਖਣ ਵਾਲੇ ਸਾਰੇ ਸਾਥੀਆਂ ਦਾ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ, ਪਿਆਰ ਭਰੀ ਸਤਿ ਸ਼੍ਰੀ ਅਕਾਲ ਔਰ ਤੁਹਾਡਾ ਧੰਨਵਾਦ ਸਿੱਧੂ ਸਾਹਿਬ, ਜਿਨ੍ਹਾਂ ਨੇ ਤੁਸੀਂ ਮੈਨੂੰ ਆਪਣੇ ਦਰਸ਼ਕਾਂ ਦੇ ਰੂਬਰੂ ਹੋਣ ਦਾ ਮੌਕਾ ਦਿੱਤਾ।
ਧੰਨਵਾਦ ਜੀ। ਪਹਿਲਾ ਸਵਾਲ ਮੇਰਾ ਇਹੀ ਬੁੱਟਰ ਸਾਹਿਬ, ਸਾਰੀਆਂ ਪਾਰਟੀਆਂ ਜਿਹੜੀਆਂ ਉਹ ਪੂਰਾ ਜ਼ੋਰ ਲਾ ਰਹੀਆਂ, ਭਾਜਪਾ ਵੀ ਪੂਰਾ ਜ਼ੋਰ ਲਾ ਰਹੀ ਆ, ਪ੍ਰਧਾਨ ਮੰਤਰੀ ਸਾਹਿਬ ਇੱਥੇ ਆਏ, ਅਮਿਤ ਸ਼ਾਹ ਜੀ ਆਏ, ਰਾਜਨਾਥ ਜੀ ਆਏ। ਅੱਗੇ ਤੁਸੀਂ ਅਕਾਲੀ ਦਲ ਦੇ ਨਾਲ ਰਲ ਕੇ ਲੜਦੇ ਸੀ, ਤੁਹਾਨੂੰ ਆਸ ਹੁੰਦੀ ਸੀਗੀ ਕਿ ਦੋ ਤਿੰਨ ਸੀਟਾਂ ਤੁਹਾਨੂੰ ਆ ਜਾਂਦੀਆਂ ਸੀ, ਤਾਂ ਹੁਣ ਤੁਸੀਂ ਇਕੱਲੇ ਲੜ ਰਹੇ ਹੋ, ਲੱਗਦਾ ਹੈ ਕਿ ਇੱਥੇ ਕੋਈ ਸੀਟ ਨਿਕਲੂਗੀ?
ਹਾਂਜੀ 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 ਜੀ, ਬਹੁਤ ਹੀ ਜ਼ਿਆਦਾ। ਅੱਜ ਵੀ ਅਸੀਂ ਸਵੇਰੇ ਇੱਕ ਪ੍ਰੈਸ ਕਾਨਫਰੰਸ ਸੀਗੀ, ਕੱਲ੍ਹ ਸਾਡੀ ਹੁਸ਼ਿਆਰਪੁਰ ਦੇ ਵਿੱਚ ਰੈਲੀ ਆ, Narendra Modi ਜੀ ਆ ਰਹੇ ਆ। ਪਿਛਲੇ ਜਿਹੜੇ ਅੱਠ ਨੌ ਦਿਨ ਵਾ, ਇਹਨਾਂ ਚੋਂ ਜਦੋਂ ਦਾ ਸਾਡਾ ਕੇਂਦਰੀ ਨੇਤਰਤਵ ਨੇ ਪੰਜਾਬ ਦੀ ਜਿਹੜੀ ਜ਼ਮੀਨ ਦੇ ਉੱਤੇ ਆਪਣੇ ਜਿਹੜੇ ਪਿਛਲੇ ਦਸ ਸਾਲਾਂ ਦੀਆਂ ਉਪਲਬਧੀਆਂ ਗਿਣਵਾਈਆਂ ਵਾ, ਸਟਾਰ ਦੇ ਸਟਾਰ ਪ੍ਰਚਾਰਕ ਇੱਥੇ ਪਹੁੰਚ ਰਹੇ ਆ, ਉਸ ਤੋਂ ਬਾਅਦ ਜਿਹਨੂੰ ਆਪਾਂ ਅੰਡਰ ਕਰੰਟ ਕਹਿੰਦੇ ਆ ਨਾ, ਉਹ ਬਹੁਤ ਵਧਿਆ ਵਾ। ਮੋਦੀ ਜੀ ਦੋ ਦਿਨ ਰਹੇ, ਇੱਕ ਦਿਨ ਪਟਿਆਲੇ ਰਹੇ, ਇੱਕ ਦਿਨ ਗੁਰਦਾਸਪੁਰ ਰਹੇ, ਜਿਹੜੀਆਂ ਉਹਨਾਂ ਨੇ ਰੈਲੀਆਂ ਕੀਤੀਆਂ। ਉਹ ਉਸ ਤੋਂ ਬਾਅਦ ਜਲੰਧਰ ਦੀ ਰੈਲੀ ਤੋਂ ਬਾਅਦ ਪੰਜਾਬ ਦੇ ਵਿੱਚ ਇੱਕ ਤਰੀਕੇ ਨਾਲ ਰਾਜਨੀਤਿਕ ਤੌਰ ਦੇ ਉੱਤੇ ਹਲਚਲ ਹੋਈ। ਆਪ ਮੁਹਾਰੇ ਜਿਹੜੇ ਲੋਕ ਆ ਪਿੰਡਾਂ ਦੇ ਵਿੱਚੋਂ ਜਿਹੜੇ ਆ ਉਹ ਰੈਲੀਆਂ ਦੇ ਵਿੱਚ ਆਏ, Narendra Modi ਜੀ ਨੂੰ ਸੁਣਨ ਦੇ ਵਾਸਤੇ ਆਏ। ਔਰ ਉਸ ਤੋਂ ਬਾਅਦ ਕੀ ਹੋਇਆ ਕਿ ਸਾਡਾ ਜਿਹੜਾ ਕੇਂਦਰੀ ਨੇਤਰਤਵ ਆ, ਪੰਜਾਬ ਦੇ ਨੇਤਰਤਵ ਵੱਲੋਂ ਹਰ ਜ਼ਿਲ੍ਹਿਆਂ ਵੱਲੋਂ ਮੰਗ ਉੱਠੀ ਵੀ ਪੰਜਾਬ ਦੇ ਹੋਰ ਹਲਕਿਆਂ ਦੇ ਵਿੱਚ ਵੀ ਲੋਕ ਜਿਹੜੇ ਆ ਮੋਦੀ ਜੀ ਨੂੰ ਸੁਣਨਾ ਚਾਹੁੰਦੇ ਆ, ਅਮਿਤ ਸ਼ਾਹ ਜੀ ਨੂੰ ਸੁਣਨਾ ਚਾਹੁੰਦੇ ਆ। ਔਰ ਉਸ ਤੋਂ ਬਾਅਦ ਦੁਬਾਰਾ ਤੋਂ ਸਾਡੀ ਹਾਈ ਕਮਾਂਡ ਨੇ Narendra Modi ਜੀ ਦਾ ਪ੍ਰੋਗਰਾਮ ਰੱਖਿਆ, ਜਿਹਦੀ ਕੱਲ੍ਹ ਇੱਕ ਰੈਲੀ ਆ ਹੁਸ਼ਿਆਰਪੁਰ ਡਿਸਟ੍ਰਿਕਟ ਦੇ ਵਿੱਚ। ਸਾਨੂੰ ਬਹੁਤ ਵੱਡਾ ਹੁੰਗਾਰਾ ਮਿਲਦਾ ਪਿਆ ਵਾ, ਕਿਉਂਕਿ ਜੋ ਮੋਦੀ ਜੀ ਵੱਲੋਂ ਪੰਜਾਬ ਦੇ ਵਾਸਤੇ, ਸਿੱਖ ਸਮਾਜ ਦੇ ਵਾਸਤੇ ਜੋ ਉਹਨਾਂ ਨੇ ਸਾਡੇ ਵਾਸਤੇ ਕੀਤਾ ਵਾ, ਉਹ ਉਸ ਗੱਲ ਨੂੰ ਲੈ ਕੇ ਚਾਹੇ ਕਰਤਾਰਪੁਰ ਲਾਂਘਾ ਹੋਵੇ, ਚਾਹੇ ਉਹ ਕਾਲੀ ਸੂਚੀ ਖਤਮ ਕਰਨ ਦੀ ਗੱਲ ਹੋਵੇ, ਇੱਦਾਂ ਦੀਆਂ ਅਣਗਿਣਤ ਹੀ ਮਤਲਬ ਜਿਹੜੀਆਂ ਯੋਗਦਾਨ ਆ ਉਹ ਪੰਜਾਬ ਦੇ ਵਾਸਤੇ ਪਾਏ ਆ, ਸਿੱਖ ਸਮਾਜ ਦੇ ਵਾਸਤੇ ਆਏ ਪਾਏ ਆ। ਅਤੇ ਕਿਉਂਕਿ ਸਾਡੇ ਪਿਛਲੇ ਸਮੇਂ ਦੇ ਵਿੱਚ ਸਾਡੀ ਜਿਹੜੀ, ਜਿੱਦਾਂ ਤੁਸੀਂ ਕਿਹਾ ਕਿ ਤੁਸੀਂ ਤਿੰਨ ਸੀਟਾਂ 'ਤੇ ਲੜਦੇ ਸੀਗੇ, ਸਾਡਾ ਗਠਬੰਧਨ ਸੀਗਾ ਅਸੀਂ, ਲੇਕਿਨ ਸਾਡੇ ਜਿਹੜਾ ਕਾਰਜਕਰਤਾ ਵਾ ਲੰਬੇ ਸਮੇਂ ਤੋਂ ਉਹਦੀ ਬੀਜੇਪੀ ਹਾਈ ਕਮਾਂਡ ਦੇ ਕੋਲੇ ਮੰਗ ਸੀਗੀ ਕਿ ਅਸੀਂ ਜਿਹੜਾ ਚੁਣਾਵ ਆ ਅਸੀਂ ਵੱਖਰੇ ਲੜਨਾ ਵਾ। ਅਤੇ
ਨਵਜੋਤ ਸਿੰਘ ਸਿੱਧੂ ਜਦੋਂ ਇਹਦੇ ਹੁੰਦੇ ਸੀਗੇ ਬੀਜੇਪੀ ਦੇ ਵਿੱਚ, ਤਾਂ ਉਹ ਵੀ ਇਹ ਗੱਲਾਂ ਕਹਿੰਦੇ ਹੁੰਦੇ ਸੀਗੇ ਕਿ ਭਾਈ ਬੀਜੇਪੀ ਨੂੰ ਇਕੱਲਿਆਂ ਲੜਨਾ ਚਾਹੀਦਾ। ਉਦੋਂ ਬੀਜੇਪੀ ਮੰਨੀ ਨਹੀਂ ਤੇ ਸਿੱਧੂ ਸਾਹਿਬ ਛੱਡ ਕੇ ਚਲੇ ਗਏ। ਤੇ ਉਦੋਂ ਜਿਵੇਂ ਤੁਸੀਂ ਦੱਸ ਰਹੇ ਹੋ ਕਿ ਸਾਡੇ ਵਰਕਰਾਂ ਦੀ ਵੀ ਇਹੀ ਮੰਗ ਸੀ। ਹੁਣ ਵਰਕਰ ਕੀ ਸੋਚਦਾ, ਤੁਸੀਂ ਇੰਟਰਨਲ ਤੌਰ ਤੇ ਅੰਦਰ ਖਾਤੇ ਕੀ ਸੋਚਦੇ ਹੋ ਕਿ ਭਾਜਪਾ ਵੱਲੋਂ, ਭਾਜਪਾ ਨੇ ਜਿਹੜਾ ਖਹਿੜਾ ਛੱਡਿਆ ਅਕਾਲੀ ਦਲ ਦਾ ਜਾਂ ਅਕਾਲੀ ਦਲ ਨੇ ਜਿਹੜਾ ਗੱਠਜੋੜ ਦੋਵਾਂ ਦਾ ਟੁੱਟਿਆ, ਇਹਦਾ ਫਾਇਦਾ ਸਮਝ ਰਹੇ ਹੋ ਜਾਂ ਨੁਕਸਾਨ?
ਦੇਖੋ, ਗੱਲ ਇਹ ਆ ਕਿ ਅਸੀਂ ਅਕਾਲੀ ਦਲ ਸਾਡਾ ਐਨ ਡੀ ਏ ਦਾ ਪਹਿਲਾਂ ਪਾਰਟ ਸੀਗਾ। ਅਸੀਂ ਕਦੀ ਵੀ ਗਠਬੰਧਨ ਦੇ ਵਿੱਚ ਪਿੱਠ ਨਹੀਂ ਵਿਖਾਈ, ਹਮੇਸ਼ਾ ਗਠਬੰਧਨ ਦਾ ਧਰਮ ਨਿਭਾਇਆ ਭਾਰਤੀ ਜਨਤਾ ਪਾਰਟੀ ਨੇ। ਇਹ ਤੇ ਅਕਾਲੀ ਦਲ ਵਾਲੇ ਸੀਗੇ ਜਿਨ੍ਹਾਂ ਨੇ ਸਾਡੇ ਨਾਲ ਪਹਿਲਾਂ ਤੇ ਆਪ ਉਤਸ਼ਾਹਿਤ ਕਰਕੇ ਬਿੱਲ ਬਣਵਾਏ। ਮੋਦੀ ਜੀ ਦੀ ਕੈਬਨਿਟ ਦੇ ਵਿੱਚ ਹਰਸਿਮਰਤ ਕੌਰ ਬਾਦਲ ਜੀ ਕਹਿੰਦੇ ਹੁੰਦੇ ਸੀਗੇ ਬਿੱਲ ਬਹੁਤ ਅੱਛੇ ਹੈ ਪੰਜਾਬ ਕੇ ਲਈ, ਬਹੁਤ ਅੱਛਾ ਕਿਸਾਨੋਂ ਕੇ ਲਈ ਯੋਗਦਾਨ ਹੈ ਮੋਦੀ ਜੀ ਦਾ। ਅਚਾਨਕ ਯੂ ਟਰਨ ਮਾਰਿਆ ਜਦੋਂ ਪੰਜਾਬ ਦੇ ਕਿਸਾਨਾਂ ਵੱਲੋਂ ਉਹਨਾਂ ਦੇ ਘਰ ਦਾ ਘਿਰਾਓ ਹੋਣ ਲੱਗ ਪਿਆ। ਲੇਕਿਨ ਕੀ ਆ ਕਿ ਸਾਡੇ ਜਿਹੜੇ ਕਾਰਜਕਰਤਾ ਸੀਗੇ, ਉਹਨਾਂ ਦੀ ਪਹਿਲਾਂ ਵੀ ਮੰਗ ਸੀਗੀ। ਇਸ ਕਰਕੇ ਜਦੋਂ ਸਿੱਧੂ ਸਾਹਿਬ ਦੀ ਤੁਸੀਂ ਗੱਲ ਕੀਤੀ ਆ, ਉਦੋਂ ਗਠਬੰਧਨ ਸੀਗਾ, ਐਨ ਡੀ ਏ ਦੇ ਭਾਈਵਾਲ ਸੀਗੇ। ਮੈਂ ਤੁਹਾਨੂੰ ਜਿਵੇਂ ਦੱਸਿਆ ਕਿ ਸਾਡੇ ਜਿਹੜਾ ਸੰਗਠਨ ਆ ਉਹ ਕਦੀ ਵੀ ਪਿੱਠ ਨਹੀਂ ਦਿਖਾਉਂਦਾ। ਇਹ ਅਕਾਲੀ ਦਲ ਨੇ ਸਾਥ ਛੱਡਿਆ ਵਾ ਔਰ ਉਸ ਤੋਂ ਬਾਅਦ ਜਿੰਨਾ ਸਾਨੂੰ ਉਤਸ਼ਾਹ ਵਰਕਰਾਂ ਦੇ ਵਿੱਚ ਦੇਖਣ ਨੂੰ ਮਿਲਿਆ ਵਾ, ਹਰ ਸੀਟ ਦੇ ਉੱਤੇ ਨੈਕ ਟੂ ਨੈਕ ਫਾਈਟ ਦੇ ਵਿੱਚ ਅਸੀਂ ਆਏ ਆ। ਸਾਡੀਆਂ ਤਿੰਨ ਚਾਰ ਸੀਟਾਂ ਬੇਸ਼ੱਕ ਲੇਟ ਆਈਆਂ, ਲੇਕਿਨ ਸਾਰਾ ਕੁਝ ਜਿਵੇਂ ਭਰਪੂਰ ਹੰਗਾਰਾ ਮਿਲਦਾ ਪਿਆ ਵਾ। ਲੀਡਰਸ਼ਿਪ ਜਿਵੇਂ ਕੱਲ੍ਹ ਯੋਗੀ ਆਦਿੱਤਿਆਨਾਥ ਜੀ ਆ ਰਹੇ ਆ, ਲੁਧਿਆਣੇ ਆ ਰਹੇ ਆ, ਔਰ ਨੱਡਾ ਜੀ ਅੰਮ੍ਰਿਤਸਰ ਆ ਰਹੇ ਆ, ਰਾਜਨਾਥ ਜੀ ਫਾਜ਼ਿਲਕਾ ਵਾਲੀ ਸਾਈਡ ਦੇ ਉੱਤੇ ਜਾ ਰਹੇ ਆ, ਅਨੰਦਪੁਰ ਸਾਹਿਬ ਜਾ ਰਹੇ ਆ। ਔਰ ਉਸ ਤੋਂ ਬਾਅਦ ਇੱਕ ਬਹੁਤ ਹੀ ਹਲਚਲ ਪੰਜਾਬ ਦੀ ਰਾਜਨੀਤੀ ਦੇ ਵਿੱਚ ਆਈ ਆ ਔਰ ਮੈਨੂੰ ਲੱਗਦਾ ਵਾ ਕਿ ਆਉਂਦੇ ਦਿਨਾਂ ਦੇ ਵਿੱਚ ਅਸੀਂ ਮਤਲਬ ਕੱਲ੍ਹ ਜਿਵੇਂ ਚੁਣਾਵ ਪ੍ਰਚਾਰ ਖਤਮ ਹੋਣ ਜਾ ਰਿਹਾ ਵਾ, ਉਹਦੇ ਮੁਤਾਬਕ ਅਸੀਂ ਲਗਭਗ ਤੇਰਾਂ ਸੀਟਾਂ ਤੇ ਨੈਕ ਟੂ ਨੈਕ ਫਾਈਟ ਦੇ ਉੱਤੇ ਜਿਹੜੇ ਵਾ ਅਸੀਂ ਆ ਚੁੱਕੇ ਹਾਂ।
ਇੱਕ ਇਹ ਸ਼ੁਰੂਆਤੀ ਦਿਨਾਂ ਦੇ ਵਿੱਚ ਜਦੋਂ ਆ ਫਾਈਟ ਸ਼ੁਰੂ ਹੋਈ ਹੈ ਤੁਹਾਡੀ, ਉਦੋਂ ਇਹ ਵੀ ਗੱਲਾਂ ਸਾਹਮਣੇ ਆਈਆਂ ਸੀ ਕਿ ਬੀਜੇਪੀ ਦੇ ਲੀਡਰ, ਬੀਜੇਪੀ ਦੇ ਵਰਕਰ ਨਾਰਾਜ਼ ਇਸ ਕਰਕੇ ਕਿ ਕਾਂਗਰਸ ਦੇ ਵਿੱਚੋਂ ਆਏ ਲੀਡਰ ਪ੍ਰਧਾਨ ਬਣਾ ਤੇ ਸੁਨੀਲ ਜਾਖੜ ਹੋਣੀ, ਪਰਮਿੰਦਰ ਬਰਾੜ ਹੋਣੀ, ਅਕਾਲੀ ਦਲ ਦੇ ਵਿੱਚੋਂ ਆਏ ਕੇਵਲ ਢਿੱਲੋਂ ਹੋਣੀ ਜਾਂ ਹੋਰ ਬਹੁਤ ਸਾਰੇ ਲੀਡਰ, ਕਿ ਹੁਣ ਭਾਜਪਾ ਦੇ ਵਿੱਚ ਬਾਹਰਲਿਆਂ ਦੀ ਸਰਦਾਰੀ ਹੋ ਗਈ।
ਦੇਖੋ, ਇਹੋ ਜਿਹੀ ਤੇ ਕੋਈ ਗੱਲ ਨਹੀਂ। ਮੈਂ ਵੀ ਸ਼੍ਰੋਮਣੀ ਅਕਾਲੀ ਦਲ ਦੇ ਵਿੱਚੋਂ ਆਇਆ, ਬਸ਼ਰਤੇ ਆ ਕਿ ਮੈਨੂੰ ਦਸ ਸਾਲ ਹੋ ਗਏ ਆ ਭਾਰਤੀ ਜਨਤਾ ਪਾਰਟੀ ਦੇ ਵਿੱਚ ਸੇਵਾ ਕਰਦੇ ਆ। ਗੱਲ ਇਹ ਨਹੀਂ ਆ, ਸਾਡੀ ਜਿਹੜੀ ਪਾਰਟੀ ਆ, ਇਹਦਾ ਜਿਹੜਾ ਕਾਰਜਕਰਤਾ ਬੜਾ ਅਨੁਸ਼ਾਸਨ ਵਾਲਾ ਕਾਰਜਕਰਤਾ ਵਾ। ਸਾਡੀ ਪਾਰਟੀ ਦੇ ਵਿੱਚ ਇਹ ਸਿਖਾਇਆ ਜਾਂਦਾ ਵਾ ਕਿ ਸਭ ਤੋਂ ਪਹਿਲਾਂ ਦੇਸ਼ ਆ, ਫਿਰ ਸੰਗਠਨ ਆ ਤੇ ਫਿਰ ਨਿੱਜ ਹੈਗਾ ਵਾ। ਔਰ ਸਾਡੇ ਜਿਹੜੇ ਕਾਰਜਕਰਤਾ ਵਾ, ਉਹਨਾਂ ਨੂੰ ਇਸ ਗੱਲ ਦਾ ਅਹਿਸਾਸ ਆ ਕਿ ਅਸੀਂ ਪਹਿਲਾਂ ਤੇਈ ਸੀਟਾਂ 'ਤੇ ਲੜਦੇ ਸੀਗੇ ਔਰ ਉਸ ਤੋਂ ਬਾਅਦ ਅਸੀਂ ਦੋ ਹਜ਼ਾਰ ਬਾਈ ਦੇ ਵਿੱਚ ਇੱਕ ਸੌ ਸਤਾਰਾਂ 'ਤੇ ਲੜੇ ਆ ਔਰ ਇਸ ਵਾਰ ਤੇਰਾਂ ਲੋਕ ਸਭਾ ਸੀਟਾਂ 'ਤੇ ਲੜਦੇ ਪਏ ਆ। ਤੇ ਸਾਡੀ ਆਖਰ Narendra Modi ਜੀ ਦੀਆਂ, ਅਮਿਤ ਸ਼ਾਹ ਜੀ ਦੀਆਂ, ਕਮਲ ਦੇ ਫੁੱਲ ਦੀਆਂ ਕੋਈ ਚੰਗੀਆਂ ਨੀਤੀਆਂ ਵਾ, ਜਿਹਦੇ ਕਰਕੇ ਦੂਸਰਾ ਨੇਤਰਤਵ ਦੀ ਜਿਹੜੀ ਪਾਰਟੀ ਆ ਉਹ ਛੱਡ ਕੇ ਆ ਰਹੀ ਆ। ਸਗੋਂ ਸਾਡੀ ਪਾਰਟੀ ਵੱਧ ਰਹੀ ਆ। ਸਾਡੇ ਵਿੱਚ ਕੋਈ ਇਹੋ ਜਿਹੀ ਗੱਲ ਨਹੀਂ ਹੈ, ਸਿਰਫ ਵਿਰੋਧੀਆਂ ਵੱਲੋਂ ਪ੍ਰਚਾਰ ਕੀਤੀ ਵਾਲੀ ਗੱਲ ਆ। ਹਾਂ, ਪਾਰਟੀ ਦੇ ਵਿੱਚ ਜ਼ਿੰਮੇਵਾਰੀਆਂ ਦੇ ਵਾਸਤੇ ਅਹੁਦੇ ਜ਼ਰੂਰ ਆਮ ਪਾਰਟੀਆਂ ਵਾਂਗੂ ਨਹੀਂ ਹੈਗੇ ਕਿ ਜਿਹਨੂੰ ਮਰਜ਼ੀ ਮੀਤ ਪ੍ਰਧਾਨ ਬਣਾਤਾ, ਜਿਹਨੂੰ ਮਰਜ਼ੀ ਜਨਰਲ ਸਕੱਤਰ ਬਣਾਤਾ। ਇੱਥੇ ਸਾਡੇ ਚਾਰ ਮਹਾਮੰਤਰੀ ਹੁੰਦੇ ਆ, ਛੇ ਉਪਾਧਿਅਕਸ਼ ਹੁੰਦੇ ਆ। ਇਸ ਤਰ੍ਹਾਂ ਕਰਕੇ ਸਾਰਿਆਂ ਨੂੰ ਵਾਰੀ-ਵਾਰੀ। ਇਹ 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 ਉਹ ਪਾਰਟੀ ਆ ਜਿੱਥੇ ਸਧਾਰਨ ਕਾਰਜਕਰਤਾ ਵੀ ਜਿਹੜਾ ਵਾ ਮੁੱਖ ਮੰਤਰੀ ਦਾ ਸੁਪਨਾ ਦੇਖ ਸਕਦਾ ਵਾ। ਸਧਾਰਨ ਕਾਰਜਕਰਤਾ Narendra Modi ਜੀ ਵਰਗਾ ਅੱਜ ਦੇਸ਼ ਦਾ ਨੇਤਰਤਵ ਕਰ ਰਿਹਾ ਵਾ, ਦੁਨੀਆ ਦਾ ਨੇਤਰਤਵ ਕਰ ਰਿਹਾ ਵਾ, ਦੇਸ਼ ਦਾ ਪ੍ਰਧਾਨ ਮੰਤਰੀ ਬਣਿਆ ਵਾ। ਇਸ ਕਰਕੇ ਜਿਹੜੇ ਸਾਡੇ ਕਾਰਜਕਰਤਾ ਵਾ, ਉਹਨਾਂ ਦੇ ਵਿੱਚ ਸਹਿਣਸ਼ੀਲਤਾ ਔਰ ਕੁਰਬਾਨੀ ਦਾ ਜਜ਼ਬਾ ਬਹੁਤ ਕੁੱਟ-ਕੁੱਟ ਕੇ ਭਰਿਆ ਹੋਇਆ ਵਾ। ਸਾਡੇ ਜਿਹੜੇ ਵਰਕਰ ਸਾਰੇ ਇਕਜੁੱਟ, ਜਿੰਨੇ ਕਮਲ ਦਾ ਸਰੋਪਾ ਹੀ ਗਲ 'ਚ ਪਾ ਲਿਆ, ਚੋਣ ਨਿਸ਼ਾਨ ਕਮਲ ਦੇ ਵਾਸਤੇ ਕੰਮ ਕਰਨ ਲੱਗ ਪਏ, ਉੱਥੇ ਕੋਈ ਮਤਭੇਦ ਨਹੀਂ ਰਹਿ ਗਿਆ, ਕੋਈ ਮਨਭੇਦ ਨਹੀਂ ਰਹਿ ਗਿਆ। ਅਸੀਂ ਸਾਰੇ Narendra Modi ਜੀ ਨੂੰ ਤੀਸਰੀ ਵਾਰ ਸਰਕਾਰ ਬਣਾਉਣ ਦੇ ਵਾਸਤੇ ਸਾਰੇ ਕਦਮ ਨਾਲ ਕਦਮ ਲਾ ਕੇ, ਮੋਢੇ ਨਾਲ ਮੋਢਾ ਲਾ ਕੇ ਅਸੀਂ ਚੋਣ ਪ੍ਰਚਾਰ ਦੇ ਵਿੱਚ ਡਟੇ ਹੋਏ ਹਾਂ।
ਇੱਕ ਪੰਜਾਬ Aam Aadmi Party ਵਾਲੇ ਕਹਿੰਦੇ ਕਿ ਮੋਦੀ ਸਾਹਿਬ ਸਾਡੇ ਨਾਲ ਧੱਕਾ ਕਰ ਰਹੇ ਆ, ਕੇਂਦਰ ਸਰਕਾਰ ਧੱਕਾ ਕਰ ਰਹੀ ਹੈ, ਸਾਡੀਆਂ ਸਰਕਾਰਾਂ ਸੁੱਟਣ ਨੂੰ ਫਿਰਦੇ ਆ। ਔਰ ਉਧਰੋਂ ਅਮਿਤ ਸ਼ਾਹ ਆਉਂਦੇ ਆ ਪੰਜਾਬ ਦੇ ਵਿੱਚ, ਉਹ ਕਹਿੰਦੇ ਕਿ ਜੇ ਸਾਡੀ ਤੀਜੀ ਵਾਰੀ ਸਰਕਾਰ ਰਿਪੀਟ ਹੋ ਗਈ ਤਾਂ ਇਹਨਾਂ ਦਾ ਪੰਜਾਬ ਦੇ ਵਿੱਚ ਬਹੁਤੀ ਦੇਰ ਸਰਕਾਰ ਚੱਲਣੀ ਨਹੀਂ।
ਕੋਈ ਅੰਦਰ ਖਾਤੇ ਚੱਲ ਰਹੀਆਂ ਗੱਲਬਾਤਾਂ?
ਨਹੀਂ ਨਹੀਂ, ਕੋਈ ਅੰਦਰ ਖਾਤੇ ਨਹੀਂ ਹੈਗਾ ਜੀ। ਦੇਖੋ, ਅਸੀਂ ਤੇ ਇਹ ਗੱਲ ਕਹਿੰਦੇ ਆ, ਬਾਣੀ 'ਚ ਲਿਖਿਆ ਪਾਪੀ ਕੋ ਮਾਰਨੇ ਕੋ ਪਾਪ ਮਹਾਬਲੀ ਹੈ। ਦੇਖੋ, ਇਹ ਲੋਕਾਂ ਨੇ ਝੂਠੇ ਵਾਅਦੇ ਕਰਕੇ ਕੇਜਰੀਵਾਲ ਨੇ ਪਾਪ ਕਮਾਇਆ, ਭੋਲੇ ਭਾਲੇ ਪੰਜਾਬ ਦੇ ਲੋਕਾਂ ਨੂੰ ਵਰਗਲਾ ਕੇ ਝੂਠੇ ਸੁਪਨੇ ਦਿਖਾ ਕੇ ਉਹਨਾਂ ਦੇ ਕੋਲ ਵੋਟਾਂ ਲਈਆਂ ਔਰ ਅੱਜ ਕੀ ਨੇਤਰਤਵ ਦਿੱਤਾ, ਕੀ ਨੇਤਰਤਵ ਦਿੱਤਾ Aam Aadmi Party ਨੇ? ਔਰ ਔਰ ਉਹਦਾ ਨਤੀਜਾ ਜਿਹੜਾ ਵਾ, ਜੋ ਅਸੀਂ ਪੰਜਾਬ ਦੇ ਵਿੱਚ ਘਰਾਂ ਦੇ ਵਿੱਚ ਧੀਆਂ ਭੈਣਾਂ ਸਾਡੇ ਹੈਗੀਆਂ, ਜੋ ਨਤੀਜੇ ਇੱਥੇ ਪੰਜਾਬ ਦੇ ਵਿੱਚ ਦੋ ਸਾਲਾਂ ਦੇ ਵਿੱਚ ਇਸ Aam Aadmi Party ਨੇ ਵਿਖਾਏ ਆ, ਚਾਹੇ ਉਹ ਭ੍ਰਿਸ਼ਟਾਚਾਰ ਦਾ ਵਾ, ਚਾਹੇ ਉਹ ਵਿਭਚਾਰ ਦਾ ਵਾ ਤੇ ਚਾਹੇ ਉਹ ਕਿਸੇ ਹੋਰ ਤਰ੍ਹਾਂ ਦੀ ਮਤਲਬ ਜਿਹੜੀ ਝੂਠੇ ਵਾਅਦਿਆਂ ਦੀ ਤਕਰੀਰਾਂ ਕੀਤੀਆਂ ਮੁੱਖ ਮੰਤਰੀ ਜੀ ਨੇ ਔਰ ਕੇਜਰੀਵਾਲ ਜੀ ਨੇ, ਪੰਜਾਬ ਦੇ ਲੋਕ ਜਿਹੜੇ ਆ ਇਹ ਤੋਂ ਭਲੀ ਭਾਂਤ ਜਾਣੂ ਆ, ਉਹ ਹੁਣ ਇਹਨਾਂ ਦੇ ਝੂਠੇ ਵਾਅਦਿਆਂ ਦੇ ਵਿੱਚ ਨਹੀਂ ਆਉਣਗੇ। ਇਸ ਕਰਕੇ ਮੈਂ ਇਹ ਸਮਝਦਾ ਵਾਂ ਵੀ ਉਹ ਬੁਖਲਾਹਟ ਦੇ ਵਿੱਚ ਆ ਕੇ ਇੱਦਾਂ ਦੇ ਇਲਜ਼ਾਮ ਲਗਾ ਰਹੇ ਆ ਕਿ ਸਾਡਾ ਨੇਤਰਤਵ ਜਿਹੜਾ ਵਾ, ਇਹ ਇਹਨਾਂ ਦੇ ਕੋਲ ਚੰਗਾ ਨੇਤਰਤਵ ਨਹੀਂ ਹੈਗਾ। ਇਹ ਆਪਣੇ ਲੀਡਰ, ਚੰਗੀ ਲੀਡਰਸ਼ਿਪ ਜਿਹੜੀ ਆ ਉਹਦਾ ਇੱਕ ਪਰਫਾਰਮੈਂਸ ਨਹੀਂ ਦੇ ਸਕੇ। ਇਹ ਆਪਣੇ ਭਾਰ ਦੇ ਨਾਲ ਆਪ ਡਿੱਗ ਜਾਣਾ ਵਾ ਇਹਨਾਂ ਨੇ। ਇਹਨਾਂ ਦੇ ਜਿਹੜੇ ਐਮ ਐਲ ਏ ਹੈਗੇ ਆ ਜਾਂ ਇਹਨਾਂ ਦੇ ਜਿਹੜੇ ਮੰਤਰੀ ਹੈਗੇ ਆ, ਉਹ ਹੀ ਸੰਤੁਸ਼ਟ ਨਹੀਂ, ਇਹਨਾਂ ਦਾ ਪਤਾ ਹੀ ਨਹੀਂ ਲੱਗਦਾ ਪਿਆ ਵੀ ਕਿਹੜਾ ਮੁੱਖ ਮੰਤਰੀ ਕੌਣ ਆ, ਕੌਣ ਰਾਘਵ ਚੱਢਾ ਉੱਥੋਂ ਆ ਗਿਆ, ਕਈ ਚਿਰ ਬਾਹਰ ਰਿਹਾ। ਸੋ ਇਹ ਬੜੀ ਕਨਫਿਊਜ਼ਨ ਜੀ ਵਾਲੀ।
ਤੁਸੀਂ ਤੁਸੀਂ ਮੰਤਰੀਆਂ ਦੀ ਗੱਲ ਕੀਤੀ, ਦੋ ਮੰਤਰੀਆਂ ਦੀਆਂ ਅਸ਼ਲੀਲ ਵੀਡੀਓ ਆ ਗਈਆਂ। ਪਹਿਲਾਂ ਕਟਾਰੂ ਚੱਕ ਦੀ ਆ ਗਈ, ਉਦੋਂ ਪਹਿਲਾਂ ਇੱਕ ਐਮ ਐਲ ਏ ਪਠਾਨ ਮਾਜਰੇ ਦੀ ਆਈ, ਫਿਰ ਤੁਸੀਂ ਆ ਹੁਣ ਮੰਤਰੀ ਬਲਕਾਰ ਸਿੰਘ ਦੀ ਤੁਸੀਂ ਤਾਜੀ ਤਾਜੀ ਵੀਡੀਓ ਦੇਖੀ ਹੋਣੀ ਹੈ। ਕੋਈ ਕਾਰਵਾਈ ਨਹੀਂ ਹੁੰਦੀ, ਬੇਸ਼ਰਮੀ ਦੀਆਂ ਹੱਦਾਂ ਪਾਰ ਕਰ ਗਈ ਸਰਕਾਰ।
ਦੇਖੋ, ਇਹ ਤੇ ਹੁਣ ਸਰਕਾਰ ਜਵਾਬ ਦੇਵੇ। ਪੰਜਾਬ ਦੇ ਲੋਕ ਜਿਹੜੇ ਆ ਇਹ ਭਲੀ ਭਾਂਤ ਜਾਣਦੇ ਆ, ਉਹ ਇਹਨਾਂ ਨੂੰ ਵੋਟ ਦੀ ਚੋਟ ਦੇ ਨਾਲ ਜਵਾਬ ਦੇਣਗੇ। ਉਹ ਇਹੋ ਜਿਹੇ ਸਮਾਜ ਦੇ, ਸੱਭਿਅਕ ਸਮਾਜ ਦਾ ਹਿੱਸਾ ਨਹੀਂ ਹੈਗਾ। ਔਰ ਮੈਨੂੰ ਤੇ ਇਹ ਸਮਝ ਨਹੀਂ ਲੱਗਦੀ ਵੀ ਕਿਹੜੇ ਮੂੰਹ ਦੇ ਨਾਲ ਕਟਾਰੂ ਚੱਕ ਜੀ ਔਰ ਮੁੱਖ ਮੰਤਰੀ ਜੀ ਆਪਣੇ ਮੰਤਰੀਆਂ ਦੀਆਂ ਅਸ਼ਲੀਲ ਵੀਡੀਓ ਦੇ ਉੱਤੇ ਚਾਦਰ ਪਾ ਕੇ ਤੇ ਮਤਲਬ ਉਹਨਾਂ ਨੂੰ ਚੋਣ ਪ੍ਰਚਾਰ ਕਰਨ ਵਾਸਤੇ ਜਾ ਰਹੇ ਆ। ਸਾਡੇ ਗੁਰਦਾਸਪੁਰ ਦੇ ਉੱਤੋਂ ਉਹ ਆਮ ਆਦਮੀ ਦਾ ਜਿਹੜਾ ਕੈਂਡੀਡੇਟ ਆ, ਉਹਨਾਂ ਦੇ ਨਾਲ ਕਟਾਰੂ ਚੱਕ ਜੀ ਜਿਹੜੇ ਆ ਨਾਲ ਜੀਪ ਦੇ ਉੱਤੇ ਪ੍ਰਚਾਰ ਕਰਦੇ ਆ। ਮੈਨੂੰ ਤੇ ਸਮਝ ਨਹੀਂ ਆਉਂਦੀ ਵੀ ਇਹ ਲੋਕ ਫੇਸ ਕਿੱਦਾਂ ਕਰਦੇ ਆ, ਲੋਕਾਂ ਨੂੰ ਫੇਸ ਕਿੱਦਾਂ ਕਰਦੇ ਆ। ਔਰ ਜਿਹੜੀ ਆ ਤਾਜੀ ਤਾਜੀ ਆ ਵੀਡੀਓ ਆਈ ਆ, ਔਰ ਇਸ ਵੀਡੀਓ ਦੀ ਜੇ ਗੱਲ ਕਰੀਏ, ਸਭ ਤੋਂ ਪਹਿਲਾਂ ਤਾਂ ਮੈਂ ਗੱਲ ਕਰਨੀ ਚਾਹੁੰਦਾ ਵਾਂ, ਗੱਲ ਗੱਲ ਦੇ ਉੱਤੇ ਜਿਹੜੀ ਕਾਂਗਰਸ ਆ ਪੰਜਾਬ ਦੀ, ਉਹ ਵਿਧਾਨ ਸਭਾ ਦੇ ਵਿੱਚ ਜਦੋਂ ਵੀ ਕੋਈ ਗੱਲ ਹੁੰਦੀ ਸੀ ਤੇ ਮੁੱਖ ਮੰਤਰੀ ਦੇ ਨਾਲ ਟਕਰਾਅ ਦਾ ਨਾਟਕ ਕਰਦੀ ਸੀਗੀ, ਚਾਹੇ ਉਹ ਰਾਜਾ ਵੜਿੰਗ ਹੋਣ, ਚਾਹੇ ਉਹ ਪ੍ਰਤਾਪ ਸਿੰਘ ਬਾਜਵਾ ਜੀ ਹੋਣ। ਲੇਕਿਨ ਇਹਨਾਂ ਦੀ ਕਹਿਣੀ ਤੇ ਕਰਨੀ ਦੇ ਵਿੱਚ ਬੜਾ ਫਰਕ ਵਾ, ਜ਼ਮੀਨੀ ਹਕੀਕਤ ਕੁਝ ਹੋਰ ਆ। ਹੁਣ ਤੁਸੀਂ ਦੱਸੋ, ਮੈਂ ਡੇਲੀ ਟੈਲੀਵਿਜ਼ਨ, ਅਖਬਾਰਾਂ, ਕਿਉਂਕਿ ਐਜ਼ ਅ ਸਪੋਕਸਮੈਨ ਸਾਨੂੰ ਮੀਡੀਆ ਦੀ ਸਾਰੀ ਜਾਣਕਾਰੀ ਰੱਖਣੀ ਪੈਂਦੀ ਆ, ਮੈਂ ਅੱਜ ਤੱਕ ਕਿਤੇ ਵੀ ਜਿਹੜੇ ਇੱਕ ਮਿੰਟ ਦੇ ਵਿੱਚ ਲਾਈਵ ਹੋਣ ਵਾਲੇ ਸਰਦਾਰ ਪ੍ਰਤਾਪ ਸਿੰਘ ਬਾਜਵਾ ਜਾਂ ਰਾਜਾ ਵੜਿੰਗ, ਇੱਕ ਵਾਰ ਵੀ ਉਸ ਮੰਤਰੀ ਬਲਕਾਰ ਸਿੰਘ ਦੀ ਕੋਈ ਨਿਖੇਧੀ ਨਹੀਂ ਕੀਤੀ। ਕੋਈ ਸਰਕਾਰ ਦੇ ਕੋਲ ਐਜ਼ ਏ ਓਪੋਜੀਸ਼ਨ ਦੇ ਲੀਡਰ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਸੀਗੀ ਕਿ ਤੁਸੀਂ ਪੰਜਾਬ ਦੇ ਵਿੱਚ ਵਿਰੋਧੀ ਧਿਰ ਦੇ ਨੇਤਾ ਹੋ, ਤੁਸੀਂ ਮੁੱਖ ਮੰਤਰੀ ਕੋਲ ਸਵਾਲ ਪੁੱਛੋ ਜਾਂ ਉਹਦੇ ਕੋਈ ਮੰਤਰੀ ਦੇ ਕੋਲ ਅਸਤੀਫਾ ਮੰਗਣ ਦੀ ਗੱਲ ਕਰੋ। ਇਹਨਾਂ ਨੇ ਤੇ ਮਤਲਬ ਜੋ ਅਸੀਂ ਕਹਿ ਰਹੇ ਹਾਂ ਨਾ ਕਿ ਜਿਵੇਂ ਦਿੱਲੀ ਦੇ ਵਿੱਚ ਇਕੱਠੇ ਚੱਲਦੇ ਪਏ ਆ, ਇੱਥੇ ਵੀ ਨਾਟਕ ਕਰਦੇ ਪਏ, ਇਹ ਇਕੱਠੇ ਹੋ ਕੇ ਹੀ ਜਿਹੜਾ ਵਾ ਚੋਣ ਪ੍ਰਚਾਰ ਦੇ ਵਿੱਚ ਇਹਨਾਂ ਨੇ ਆਪਸੀ ਵੰਡ ਵਿਹਾਰ ਕੀਤਾ ਹੋਇਆ ਵਾ, ਉਹ ਕਰਦੇ ਪਏ ਆ। ਲੇਕਿਨ ਇਹ ਮੈਂ ਇਹ ਸਮਝਦਾ ਵਾਂ ਵੀ ਕਾਂਗਰਸ ਦੀ ਜਿਹੜੀ ਲੀਡਰਸ਼ਿਪ ਆ, ਉਹਨੇ ਜੋ ਮੂਕ ਦਰਸ਼ਕ ਬਣ ਕੇ Aam Aadmi Party ਦਾ ਜੋ ਹਾਲਾਤ ਆ ਪੰਜਾਬ ਦੇ ਵਿੱਚ, ਪੰਜਾਬ ਦੇ ਲੋਕਾਂ ਨੂੰ ਇਹਨਾਂ ਦੇ ਰਹਿਮੋ ਕਰਮ ਦੇ ਉੱਤੇ ਛੱਡਤਾ ਹੋਇਆ ਵਾ, ਵਿਰੋਧੀ ਧਿਰ ਵਾਲਾ ਵੀ ਕੋਈ।
ਪਹਿਲਾਂ ਵੀ ਸਵਾਲ ਪਹਿਲਾਂ ਵੀ ਸਵਾਲ ਉੱਠਦੇ ਹੁੰਦੇ ਸੀ ਬੁੱਟਰ ਸਾਹਿਬ ਕਿ ਵਿਰੋਧੀ ਧਿਰ ਸਟਰੋਂਗ ਨਹੀਂ ਹੈ ਪੰਜਾਬ ਦੇ ਵਿੱਚ, ਤਾਂ ਹੁਣ ਜਿਵੇਂ ਕਈ ਥਾਈਂ ਟਿਕਟਾਂ ਦੀ ਗੱਲ ਹੋ ਰਹੀ ਹੈ ਕਿ ਕਾਂਗਰਸ ਨੇ ਟਿਕਟਾਂ ਜਿਹੜੀਆਂ ਉਹ ਮਾੜੀਆਂ ਦੇਤੀਆਂ, ਦੂਜੇ ਪਾਸੇ ਹੁਣ ਆਹ ਵੀਡੀਓ ਤੇ ਇਹਨਾਂ ਦੀ ਲੀਡਰਸ਼ਿਪ ਦੇ ਵੱਲੋਂ ਨਾ ਬੋਲਣਾ, ਕੀ ਲੱਗਦਾ ਕਿ ਹਿਡਨ ਅਲਾਇੰਸ ਹੈ ਪੰਜਾਬ ਦੇ ਵਿੱਚ ਵੀ?
ਦੇਖੋ, ਮੈਂ ਤੇ ਅੱਗੇ ਉਹੀ ਗੱਲ ਕਹਿ ਕੇ ਹਟਿਆ ਵਾਂ ਕਿ ਇਹਨਾਂ ਦੇ ਇਹਨਾਂ ਦਾ ਜਿਹੜਾ ਫਿਕਸ ਮੈਚ ਆ, ਲੋਕ ਸਮਝ ਚੁੱਕੇ ਆ। ਲੋਕ ਇਹਨਾਂ ਨੂੰ ਕਿਸੇ ਨੂੰ ਵੀ ਵੋਟ ਨਹੀਂ ਦੇਣਗੇ, ਕਿਉਂਕਿ ਇਸ ਵਾਰ ਵੋਟ ਪੰਜਾਬ ਦੇ ਸੂਬੇ ਦੀ ਵੋਟ ਨਹੀਂ ਹੈਗੀ, ਇਹ ਵੋਟ ਹੈਗੀ ਹੈ ਦੇਸ਼ ਦੇ ਪ੍ਰਧਾਨ ਮੰਤਰੀ ਦੀ। ਲੋਕਾਂ ਨੇ ਪਿਛਲੇ ਦਸ ਸਾਲ Narendra Modi ਜੀ ਦਾ ਰਾਜ ਵੇਖਿਆ ਵਾ ਔਰ ਲੋਕ ਚਾਹੁੰਦੇ ਆ ਇੱਕ ਮਜ਼ਬੂਤ ਨੇਤਰਤਵ ਨੂੰ। ਲੋਕ ਇਸ ਵਾਰ ਪੰਜਾਬ ਦੀਆਂ ਤੇਰਾਂ ਸੀਟਾਂ ਦੇ ਉੱਤੇ ਸਾਡੇ ਹਰ ਵਰਕਰ ਦੇ ਜਿਹੜੇ ਆ ਉਹ ਹਰ ਥਾਂ ਦੇ ਉੱਤੇ ਪੋਲਿੰਗ ਬੂਥ ਸਾਰੇ ਪਿੰਡਾਂ ਦੇ ਵਿੱਚ ਲੱਗਦੇ ਪਏ ਆ ਔਰ ਬੜੇ ਹੀ ਉਤਸ਼ਾਹ ਦੇ ਨਾਲ ਲੋਕ ਜਿਹੜੇ ਆ ਕਮਲ ਦੇ ਚੋਣ ਨਿਸ਼ਾਨ ਦੇ ਉੱਤੇ ਵੋਟਾਂ ਪਾਉਣ ਜਾ ਰਹੇ ਆ। ਔਰ ਇਹ ਐਕਸਪੋਜ਼ ਹੋ ਗਈ ਆ, ਇਹ ਜਿਹੜੀ ਲੀਡਰਸ਼ਿਪ ਦਾ ਫਿਕਸ ਮੈਚ ਆ ਐਕਸਪੋਜ਼ ਹੋ ਗਿਆ। ਨਾ ਇਹਨਾਂ ਦੇ ਕਿਸੇ ਰਾਹੁਲ ਗਾਂਧੀ ਦੇ ਵਿੱਚ ਕੋਈ ਕਣੀ ਆ, ਕੋਈ ਲੀਡਰਸ਼ਿਪ ਵਾਲੀ ਕੋਈ ਕੁਆਲਿਟੀ ਆ, ਤੇ ਨਾ ਭਾਈ ਸਾਹਿਬ ਕੇਜਰੀਵਾਲ ਦੇ ਵਿੱਚ ਆ। ਜੋ ਐਕਸਾਈਜ਼ ਘੋਟਾਲੇ ਇਹਨਾਂ ਨੇ ਕੀਤੇ, ਜਿਸ ਤਰੀਕੇ ਨਾਲ, ਦੱਸੋ ਮੈਨੂੰ ਸਿੱਧੂ ਸਾਹਿਬ ਕਿ ਪੰਜਾਬ ਤੋਂ ਇਲਾਵਾ ਕਿਸੇ ਦੇਸ਼ ਦੇ, ਮਤਲਬ ਦੁਨੀਆ ਦੇ ਕਿਸੇ ਸੂਬੇ ਦਾ ਮੁੱਖ ਮੰਤਰੀ ਹੋਵੇ, ਸਾਡੇ ਦੇਸ਼ ਦਾ ਹੀ ਲਾ ਲਓ, ਕੋਈ ਮੁੱਖ ਮੰਤਰੀ ਹੈਗਾ ਜਿਹਨੇ ਆਪਣੇ ਕੋਲ ਕੋਈ ਡਿਪਾਰਟਮੈਂਟ ਨਾ ਰੱਖਿਆ ਹੋਵੇ? ਪਹਿਲਾ ਮੁੱਖ ਮੰਤਰੀ ਆ। ਫਿਰ ਜਿਵੇਂ ਸਾਡੇ ਰਾਜਨਾਥ ਜੀ ਕਹਿੰਦੇ ਸੀਗੇ, ਪਿਛਲੇ ਦਿਨ ਰੈਲੀ 'ਚ ਕਹਿ ਕੇ ਗਏ ਆ, ਵਰਕ ਫਰੋਮ ਹੋਮ ਤੇ ਆਪਾਂ ਸੁਣਦੇ ਰਹੇ ਹਾਂ, ਲੇਕਿਨ ਵਰਕ ਫਰੋਮ ਜੇਲ੍ਹ ਪਹਿਲੀ ਵਾਰ ਸੁਣਿਆ ਵਾ। ਇੰਨੀ ਬੇਸ਼ਰਮੀ ਇਹਨਾਂ ਨੂੰ, ਮਤਲਬ ਦੇਖੋ ਜੀ, ਤੁਸੀਂ ਤੇ ਆਪਣੇ ਉਹ ਤੁਸੀਂ ਆਪਣੇ ਆਪ ਨੂੰ ਇਮਾਨਦਾਰ ਕਹਿੰਦੇ ਜੇ, ਤੁਹਾਡੇ ਇੱਕ ਮੰਤਰੀ ਦੇ ਉੱਤੇ ਤੁਸੀਂ ਇਲਜ਼ਾਮ ਲਗਾਏ, ਮਾਨਸਾ ਦੇ ਮੰਤਰੀ ਸੀਗੇ ਮੇਰਾ ਖਿਆਲ, ਉਹਦੇ ਤੇ ਹਾਂ ਵਿਜੇ ਵਿਜੇ ਸਿੰਗਲਾ ਦੇ ਇਲਜ਼ਾਮ ਲਗਾਏ, ਹਾਂ ਹਾਂ ਉਹਨਾਂ ਤੇ ਇਲਜ਼ਾਮ ਲਗਾਏ ਔਰ ਉਹਨਾਂ ਨੂੰ ਨਾਲ ਦੀ ਨਾਲ ਉਤੋਂ ਅਸਤੀਫਾ ਵੀ ਲੈ ਲਿਆ ਮੰਤਰੀ ਤੋਂ, ਔਰ ਸਰਾਰੀ ਸਾਹਿਬ ਜਿਹੜੇ ਸੀਗੇ ਉਹਨਾਂ ਤੋਂ ਅਸਤੀਫਾ ਲੈ ਲਿਆ।
ਵਿਜੇ ਵਿਜੇ ਸਿੰਗਲਾ ਦੇ ਉੱਪਰ ਮੁੱਖ ਮੰਤਰੀ ਨੇ ਖੁਦ ਇਲਜ਼ਾਮ ਲਾਏ ਤੇ ਉਧਰ ਅਮਿਤ ਰਤਨ ਜਿਹੜਾ ਸੀਗਾ ਉਹ ਹਾਲੇ ਵੀ ਪਾਰਟੀ ਦੇ ਵਿੱਚ ਉਵੇਂ ਹੀ।
ਸਾਨੂੰ ਤੇ ਸਮਝ ਲੱਗਦੀ ਵੀ ਇਹ ਡਬਲ ਫੇਸ ਕਿਹੋ ਜਿਹਾ ਬਈ, ਕੇਜਰੀਵਾਲ ਨੂੰ ਅਸਤੀਫਾ ਕਿਉਂ ਨਹੀਂ ਪਈ, ਕੇਜਰੀਵਾਲ ਕੋਲ ਅਸਤੀਫਾ ਕਿਉਂ ਨਹੀਂ ਲਿਆ ਮੁੱਖ ਮੰਤਰੀ ਦੇ ਤੌਰ ਦੇ ਉੱਤੇ? ਜਿਸ ਤਰੀਕੇ ਦੀ ਇਹਨਾਂ ਨੇ ਲੁੱਟ ਖਸੁੱਟ ਪੰਜਾਬ ਦੇ ਵਿੱਚ ਕੀਤੀ ਆ, ਚਾਹੇ ਉਹ ਮਾਈਨਿੰਗ ਮਾਫੀਆ ਲਾ ਲਓ, ਚਾਹੇ ਉਹ ਸ਼ਰਾਬ ਦਾ ਮਾਫੀਆ ਲਾ ਲਓ, ਮੈਂ ਸਮਝਦਾ ਵਾਂ ਵੀ ਆਉਂਦੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚੋਂ ਵੀ ਜਿਹੜੇ ਇਹਨਾਂ ਦੇ ਹੋਰ ਘੁਟਾਲੇ ਆ, ਕੇਂਦਰ ਦੀ ਜਿਹੜੀ ਸਰਕਾਰ ਆ ਉਹ ਇਹਨਾਂ ਨੂੰ ਹੋਰ ਉਜਾਗਰ ਕਰੂਗੀ। ਸਾਡੇ ਕੱਲ ਫਾਈਨੈਂਸ ਮੰਤਰੀ ਜੀ ਲੁਧਿਆਣੇ ਆਏ ਸੀਗੇ, ਉਹਨਾਂ ਨੇ ਵੀ ਸਟੇਟਮੈਂਟ ਦਿੱਤੀ ਆ ਕਿ ਜਿਹੜੇ ਇਹ ਬਾਰ-ਬਾਰ ਮੈਂ Bhagwant Maan ਜੀ ਦੀਆਂ ਖਬਰਾਂ ਪੜ੍ਹੀਆਂ, ਨਿਊਜ਼ ਪੜ੍ਹੀਆਂ, ਉਹ ਕਹਿ ਰਹੇ ਸੀਗੇ ਕਿ ਕੇਂਦਰ ਸਾਨੂੰ ਫੰਡ ਨਹੀਂ ਦੇ ਰਹੀ, ਸਾਨੂੰ ਪੈਸਾ ਨਹੀਂ ਦੇ ਰਹੀ। ਅਸੀਂ ਤੇ ਕਹਿੰਦੇ ਆ ਵੀ ਭਾਈ ਅਸੀਂ ਤੁਹਾਨੂੰ ਬਹੁਤ ਪੈਸੇ ਦਿੱਤੇ ਆ, ਲੇਕਿਨ ਜਿਹੜੇ ਖਾਤੇ 'ਚ ਦਿੱਤੇ ਆ ਤੁਸੀਂ ਉਹਨਾਂ ਨੂੰ ਕੇਜਰੀਵਾਲ ਦੀ ਐਡਵਰਟਾਈਜ਼ਮੈਂਟ, ਅਖਬਾਰਾਂ ਦੇ ਇਸ਼ਤਿਹਾਰ ਤੇ ਕੁਝ ਚੁਣਿੰਦਾ ਮੀਡੀਆ ਹਾਊਸਿਸ ਨੂੰ ਖੁਸ਼ ਕਰਨ ਦੇ ਵਾਸਤੇ ਜਿੱਦਾਂ ਦੀ ਤੁਸੀਂ ਸਰਕਾਰ ਦੇ ਪੈਸੇ ਦੀ, ਲੋਕਾਂ ਦੇ ਟੈਕਸ ਪੇਅਰ ਮਨੀ ਦੀ ਦੁਰਵਰਤੋਂ ਕਰਦੇ ਪਏ ਹੋ, ਚਾਹੇ ਤੁਸੀਂ ਜਿਵੇਂ ਸਾਡੇ ਅਮਿਤ ਸ਼ਾਹ ਜੀ ਨੇ ਕਿਹਾ ਕਿ ਇਹ ਮੁੱਖ ਮੰਤਰੀ ਘੱਟ ਤੇ ਪਾਇਲਟ ਵੱਧ ਬਣੇ ਹੋਏ ਆ, ਉਹਨਾਂ ਦੇ ਸਰ ਪੰਜਾਬ ਸਰਕਾਰ ਦੇ ਹੈਲੀਕਾਪਟਰ 'ਚ ਬੈਠ ਕੇ ਉਹਨਾਂ ਨੂੰ ਦੇਸ਼ ਦੇ ਵੱਖ-ਵੱਖ ਸੂਬਿਆਂ ਦੇ ਵਿੱਚ ਸੈਰ ਕਰਵਾਉਂਦੇ ਆ। ਇਹ ਪੰਜਾਬੀਆਂ ਦੇ ਨਾਲ ਮੁੱਖ ਮੰਤਰੀ ਸਾਹਿਬ ਧਰੋਹ ਕਮਾ ਰਹੇ ਆ ਔਰ ਮੈਂ ਸਮਝਦਾ ਵਾਂ ਵੀ ਨੈਤਿਕਤਾ ਦੇ ਆਧਾਰ ਤੇ ਇਹਨਾਂ ਨੂੰ ਕੇਜਰੀਵਾਲ ਦੇ ਕੋਲੋਂ ਅਸਤੀਫਾ ਮੰਗਣਾ ਚਾਹੀਦਾ ਵਾ ਸਭ ਤੋਂ ਪਹਿਲਾਂ ਤੇ ਵੀ ਭਾਈ ਜੇ ਤੁਹਾਡਾ ਲੀਡਰ, ਤੁਸੀਂ ਕੀ ਲੀਡਰਸ਼ਿਪ ਪੰਜਾਬ ਨੂੰ ਦੋਗੇ? ਤੁਹਾਡੀ ਕਹਿਣੀ ਤੇ ਕਰਨੀ ਦੇ ਵਿੱਚ ਬਹੁਤ ਜ਼ਿਆਦਾ ਵੱਡਾ ਫਰਕ ਆ ਔਰ ਅੰਤਰ ਆ।
ਚਲੋ, ਗੱਲਬਾਤ ਕਰਨ ਲਈ ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ ਸਿੱਧੂ ਸਾਹਿਬ।
ਤਾਂ ਇਹ ਸਨ ਯਾਦਵਿੰਦਰ ਬੁੱਟਰ ਜੀ, ਜਿਨ੍ਹਾਂ ਨੇ ਸਾਰੇ ਸਵਾਲਾਂ ਦੇ ਜਵਾਬ ਜਿਹੜੇ ਆ ਬੜੀ ਬੇਬਾਕੀ ਦੇ ਨਾਲ ਦਿੱਤੇ ਆ। ਉਮੀਦ ਕਰਦੇ ਹਾਂ ਕਿ ਬੁੱਟਰ ਸਾਹਿਬ ਦੇ ਨਾਲ ਕੀਤੀ ਗੱਲਬਾਤ ਤੁਹਾਨੂੰ ਜ਼ਰੂਰ ਪਸੰਦ ਆਈ ਹੋਊ। ਦੁਬਾਰਾ ਫਿਰ ਮਿਲਾਂਗੇ, ਧੰਨਵਾਦ।